ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਨੌਜਵਾਨ ਰੋਜ਼ਗਾਰ ਚਾਹੁੰਦੇ ਨੇ ਤੇ ਰੋਜ਼ਗਾਰ ਵਾਸਤੇ ਕਈ ਵਾਰ ਉਹ ਠੱਗਾਂ ਦੇ ਅੜਿੱਕੇ ਵੀ ਆ ਜਾਂਦੇ ਨੇ ਤੇ ਆਪਣਾ ਪੈਸਾ ਬਰਬਾਦ ਕਰ ਬੈਠਦੇ ਨੇ। ਮਾਮਲਾ ਜਲੰਧਰ ਤੋਂ ਹੈ। ਜਲੰਧਰ ਦੇ ਵਿੱਚ ਵੀ ਅਜਿਹਾ ਹੀ ਦੇਖਣ ਨੂੰ ਮਿਲਿਆ। ਕੁਝ ਨੌਜਵਾਨਾਂ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਉਣ ਦਾ ਲਾਲਚ ਦਿੱਤਾ ਗਿਆ ਤੇ ਉਹਨਾਂ ਨਾਲ 9 ਲੱਖ ਰੁਪਏ ਦੀ ਠੱਗੀ ਕਰ ਲਈ ਗਈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਪਰ ਦੋ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਇੱਕ ਦਾ ਨਾਮ ਅਮਿਤ ਹੈ ਤੇ ਦੂਸਰੇ ਦਾ ਨਾਮ ਬਲਵਿੰਦਰ ਹੈ। ਦੋਵਾਂ ਨੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਇੱਥੋਂ ਤੱਕ ਕਿ ਉਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਦਰਜਾ 4 ਕਰਮਚਾਰੀ ਦੀ ਨੌਕਰੀ ਦਾ ਝਾਂਸਾ ਦਿੱਤਾ ਤੇ ਇੱਕ ਨੌਜਵਾਨ ਚੇਤਨ, ਜਿਸ ਦੇ ਰਾਹੀਂ ਇਹ ਸਾਰਾ ਕੁਝ ਹੋਇਆ, ਉਹਨੂੰ ਪਹਿਲਾਂ ਝਾਂਸਾ ਦਿੱਤਾ ਗਿਆ ਕਿ ਤੈਨੂੰ ਅਸੀਂ ਭਰਤੀ ਕਰਵਾਵਾਂਗੇ, ਤੇਰੇ ਪੈਸੇ ਘੱਟ ਲੱਗਣਗੇ, ਤੂੰ ਹੋਰਨਾਂ ਨੌਜਵਾਨਾਂ ਨੂੰ ਨਾਲ ਲੈ ਕੇ ਆ ਤੇ ਉਸ ਤੋਂ ਬਾਅਦ ਤੇਰੀ ਫਿਰ ਪ੍ਰਮੋਸ਼ਨ ਵੀ ਹੋ ਜਾਵੇਗੀ। ਤਾਂ ਉਹਨੇ ਆਪਣੇ ਸਾਥੀਆਂ ਤੋਂ ਇਕੱਠੇ ਕਰਕੇ ਪੈਸੇ 9 ਲੱਖ ਦੇ ਕਰੀਬ ਇਹਨਾਂ ਨੌਸਰਬਾਜ਼ਾਂ ਨੂੰ ਦੇ ਦਿੱਤੇ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਲੋਕਾਂ ਨੇ ਨੌਜਵਾਨਾਂ ਨੂੰ ਇੰਨਾ ਕੁ ਗੁੰਮਰਾਹ ਕੀਤਾ ਕਿ ਐਸਐਸਪੀ ਦਫ਼ਤਰ ਦੇ ਬਾਹਰ ਤੇ ਪੀਏਪੀ ਦੇ ਬਾਹਰ ਵੀ ਇੱਕ ਰਜਿਸਟਰ ਦੇ ਉੱਤੇ ਹਾਜ਼ਰੀ ਲੱਗਦੀ ਰਹੀ ਇਹਨਾਂ ਨੌਜਵਾਨਾਂ ਦੀ। ਤੇ ਮਾਮਲਾ ਉਦੋਂ ਧਿਆਨ ਦੇ ਵਿੱਚ ਆਇਆ ਜਦੋਂ 3 ਮਹੀਨੇ ਤੱਕ ਤਨਖਾਹ ਨਹੀਂ ਮਿਲੀ। ਤਨਖਾਹ ਨਾ ਮਿਲਣ ਦੇ ਉੱਤੇ ਨੌਜਵਾਨਾਂ ਨੇ ਜਦੋਂ ਵਿਰੋਧ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਤਾਂ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ। ਪਰ ਵੱਡਾ ਸਵਾਲ ਇੱਕ ਇਹ ਵੀ ਖੜਾ ਹੁੰਦਾ ਹੈ ਕਿ ਪੁਲਿਸ ਲਾਈਨ ਦੇ ਵਿੱਚ ਜਾ ਕੇ ਡਰਾਈਵਿੰਗ ਟੈਸਟ ਲਿਆ ਗਿਆ ਇੱਕ ਵਿਅਕਤੀ ਵੱਲੋਂ, ਤਾਂ ਉਹ ਡਰਾਈਵਿੰਗ ਟੈਸਟ ਵੀ ਪਾਸ ਕਰ ਦਿੱਤਾ ਗਿਆ, ਨੌਜਵਾਨਾਂ ਨੂੰ ਗੁੰਮਰਾਹ ਕਰ ਦਿੱਤਾ ਗਿਆ। ਤਾਂ ਜੇਕਰ ਇਸ ਤਰ੍ਹਾਂ ਕੋਈ ਬਾਹਰੀ ਵਿਅਕਤੀ ਨੌਸਰਬਾਜ਼ ਕਿਸੇ ਡਿਪਾਰਟਮੈਂਟ ਦੇ ਵਿੱਚ ਜਾ ਕੇ ਅਜਿਹਾ ਕੰਮ ਕਰਦੇ ਨੇ ਤਾਂ ਫਿਰ ਸ਼ੱਕ ਥੋੜਾ ਜਿਹਾ ਉਧਰਲੀ ਮਿਲੀ ਭੁਗਤ ਦੇ ਉੱਤੇ ਵੀ ਜਾਂਦਾ ਹੈ ਕਿ ਸ਼ਾਇਦ ਕਿਸੇ ਹੋਰ ਦੀ ਸ਼ਮੂਲੀਅਤ ਵੀ ਹੋਵੇ ਇਹਨਾਂ ਨੌਜਵਾਨਾਂ ਨੂੰ ਠੱਗਣ ਦੇ ਵਿੱਚ। ਕੁੱਲ ਮਿਲਾ ਕੇ ਮਾਮਲਾ ਜਲੰਧਰ ਦਾ ਹੈ। ਜਲੰਧਰ ਦੇ ਕੈਂਟ ਮੁਹੱਲਾ ਦਾ ਮਾਮਲਾ ਹੈ, ਜਿੱਥੋਂ ਦੇ ਦੋ ਵਿਅਕਤੀਆਂ ਨੇ, ਇੱਕ ਦਾ ਨਾਮ ਅਮਿਤ ਤੇ ਦੂਜੇ ਦਾ ਬਲਵਿੰਦਰ, ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਉਹਨਾਂ ਦੀ ਹਾਜ਼ਰੀ ਤੱਕ ਲਗਾਉਂਦੇ ਰਹੇ ਤਾਂ ਜੋ ਇਹ ਲੱਗੇ ਕਿ ਤੁਸੀਂ ਜੁਆਇਨਿੰਗ ਕਰ ਚੁੱਕੇ ਹੋ। ਇੱਥੋਂ ਤੱਕ ਕਿ ਉਹਨਾਂ ਨੂੰ ਡਿਊਟੀਆਂ ਦੇ ਉੱਤੇ ਵੀ ਭੇਜ ਦਿੱਤਾ ਗਿਆ। ਤੇ ਜਿਸ ਨੌਜਵਾਨ ਨੂੰ ਸਭ ਤੋਂ ਪਹਿਲਾਂ ਗੁੰਮਰਾਹ ਕੀਤਾ ਗਿਆ, ਉਹਨੂੰ ਇਹ ਕਿਹਾ ਗਿਆ ਕਿ ਪੁਲਿਸ ਦੀ ਡਾਕ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਪਹੁੰਚਾਉਣੀ ਆ, ਉਹੀ ਤੁਹਾਡਾ ਕੰਮ ਹੋਵੇਗਾ, ਤੁਹਾਨੂੰ ਸੈਲਰੀ ਵੀ ਮਿਲੇਗੀ। ਪਰ ਜਦੋਂ ਸੈਲਰੀ ਨਹੀਂ ਆਈ ਤਾਂ ਉਦੋਂ ਬਾਅਦ ਦੇ ਵਿੱਚ ਇਹ ਖੁਲਾਸਾ ਹੋ ਗਿਆ। ਫਿਲਹਾਲ ਪੁਲਿਸ ਨੇ ਤਫਤੀਸ਼ ਤੋਂ ਬਾਅਦ ਮਾਮਲਾ ਦਰਜ ਕਰ ਲਿਆ ਹੈ, ਪਰ ਵੱਡਾ ਸਵਾਲ ਇਹ ਹੈ ਕਿ ਜੇਕਰ ਪੀਏਪੀ ਦੇ ਬਾਹਰ ਰਜਿਸਟਰ ਦੇ ਉੱਤੇ ਹਾਜ਼ਰੀ ਲੱਗਦੀ ਸੀ, ਕਿਸੇ ਨੇ ਪੁੱਛਿਆ ਕਿਉਂ ਨਹੀਂ ਕਿ ਕੌਣ ਰਜਿਸਟਰ ਲੈ ਕੇ ਆ ਰਿਹਾ, ਕੌਣ ਬੰਦੇ ਇਦਾਂ ਹਾਜ਼ਰੀ ਲਵਾਉਂਦੇ ਨੇ, ਕੌਣ ਜਾ ਕੇ ਉੱਥੇ ਸਾਈਨ ਕਰਕੇ ਆਉਂਦਾ ਹੈ? ਤੇ ਜੇਕਰ ਐਸਐਸਪੀ ਦਫ਼ਤਰ ਦੇ ਬਾਹਰ ਵੀ ਅਜਿਹਾ ਹੋ ਰਿਹਾ ਤਾਂ ਉਦੋਂ ਕਿਉਂ ਨਹੀਂ ਸਵਾਲ ਖੜੇ ਕੀਤੇ ਗਏ? ਕਿਉਂਕਿ ਐਸਐਸਪੀ ਦਫ਼ਤਰ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਤਾਂ ਬੜੀ ਸੁਰੱਖਿਆ ਹੁੰਦੀ ਹੈ, ਉਹਨਾਂ ਦੇ ਗਨਮੈਨ ਵੀ ਹੁੰਦੇ ਨੇ, ਬਾਹਰ ਇੱਕ ਪੁਲਿਸ ਦਾ ਪਹਿਰਾ ਵੀ ਹੁੰਦਾ ਹੈ, ਇੱਕ ਦੋ ਲੇਅਰ ਦੀ ਜਿਹੜੀ ਸਿਕਿਉਰਿਟੀ ਵੀ ਹੁੰਦੀ ਹੈ। ਤਾਂ ਉਹਦੇ ਬਾਵਜੂਦ ਰਜਿਸਟਰ ਲੈ ਕੇ ਜੇਕਰ ਕੋਈ ਨੌਕਰੀ ਦੇ ਨਾਮ ਦੇ ਉੱਤੇ ਆ ਕੇ ਠੱਗੀਆਂ ਕਰਦਾ ਤਾਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ? ਜਾਂ ਫਿਰ ਏਜੰਸੀਆਂ ਦੇ ਜਾਂ ਇਨਪੁਟ ਦੇ ਅੜਿੱਕੇ ਇਹ ਬੰਦੇ ਕਿਉਂ ਨਹੀਂ ਆਏ? 3 ਮਹੀਨੇ ਦੀ ਸੈਲਰੀ ਨਾ ਮਿਲਣ ਤੋਂ ਬਾਅਦ ਹੀ ਇਹ ਭਾਂਡਾ ਭੱਜਿਆ ਹੈ ਤੇ ਫਿਲਹਾਲ ਦੋਵੇਂ ਫਰਾਰ ਨੇ, ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਮਾਮਲਾ ਦਰਜ ਹੋ ਚੁੱਕਿਆ ਹੈ ਤੇ ਨੌਜਵਾਨ ਚਿੰਤਾ ਦੇ ਵਿੱਚ ਨੇ ਕਿਉਂਕਿ ਉਹਨਾਂ ਦਾ ਲੱਖਾਂ ਰੁਪਈਆ ਜਾ ਚੁੱਕਿਆ ਹੈ। ਤੇ ਅਸੀਂ ਵੀ ਆਪਣੇ ਇਸ ਮੰਚ ਤੋਂ ਨੌਜਵਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਨੌਕਰੀ ਤੁਹਾਨੂੰ ਮਿਲੇਗੀ ਟੈਸਟ ਦੇ ਹਿਸਾਬ ਨਾਲ, ਤੁਹਾਨੂੰ ਮੈਰਿਟ ਦੇ ਹਿਸਾਬ ਨਾਲ। ਸਰਕਾਰੀ ਪੋਸਟਾਂ ਦੇ ਉੱਤੇ ਜੇਕਰ ਤੁਸੀਂ ਪਹੁੰਚਣਾ ਤਾਂ ਉਹਦਾ ਇੱਕ ਤਰੀਕਾ ਹੁੰਦਾ ਹੈ। ਅਖਬਾਰਾਂ ਦੇ ਵਿੱਚ ਪ੍ਰਿੰਟ ਕੀਤੀ ਜਾਂਦੀ ਹੈ ਜਾਣਕਾਰੀ, ਟੀਵੀ ਦੇ ਉੱਤੇ ਜਾਣਕਾਰੀ ਦਿੱਤੀ ਜਾਂਦੀ ਹੈ, ਹੋਰ ਵੀ ਕਈ ਵਿਭਾਗ ਦੀਆਂ ਵੈਬਸਾਈਟਸ ਹੁੰਦੀਆਂ ਨੇ, ਉਹਨਾਂ ਤੇ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਡਾ ਜਿਹੜਾ ਕੀਮਤੀ ਧਨ ਹੈ, ਤੁਹਾਡੇ ਮਾਂ-ਬਾਪ ਨੇ ਮਿਹਨਤ ਨਾਲ ਕਮਾਇਆ ਹੋਇਆ ਪੈਸਾ, ਉਹ ਤੁਸੀਂ ਗੁੰਮਰਾਹ ਹੋ ਕੇ ਅਜਿਹੇ ਨੌਸਰਬਾਜ਼ਾਂ ਨੂੰ ਨਾ ਦਿਆ ਕਰੋ। ਤੇ ਜਾਂਚ ਵੈਸੇ ਉਹਨਾਂ ਦੀ ਹੋ ਰਹੀ ਹੈ, ਪਰ ਪੁਲਿਸ ਅਧਿਕਾਰੀਆਂ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਪੁੱਛਗਿੱਛ ਦੇ ਵਿੱਚ ਪਤਾ ਲੱਗਣਾ ਚਾਹੀਦਾ ਹੈ ਕਿ ਕਿਵੇਂ ਉਹ ਲੋਕ ਪੁਲਿਸ ਲਾਈਨ ਦੇ ਵਿੱਚ ਡਰਾਈਵਿੰਗ ਟੈਸਟ ਲੈ ਲੈਂਦੇ ਨੇ, ਐਸਐਸਪੀ ਦਫ਼ਤਰ ਦੇ ਬਾਹਰ, ਪੀਏਪੀ ਦਫ਼ਤਰ ਦੇ ਬਾਹਰ ਕਿਵੇਂ ਉਹ ਰਜਿਸਟਰ ਦੇ ਉੱਤੇ ਸਾਈਨ ਕਰਵਾ ਲੈਂਦੇ ਨੇ। ਜਿਵੇਂ ਇਸ ਮਾਮਲੇ ਦੀ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ 13 ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।